ਲਓ ਜੀ, ਦਰਸ਼ਨ ਕਰਵਾਵਾਂਗੇ ਡੇਰਾ ਬਾਬਾ ਸ੍ਰੀ ਚੰਦ ਜੀ ਮਹਾਰਾਜ, ਤਪ ਸਥਾਨ ਬਾਬਾ ਕਰਤਾਰ ਦਾਸ ਜੀ, ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਲੋਟ ਵਾਲੇ, ਸੇਵਾਦਾਰ ਸਤਨਾਮ ਦਾਸ।
ਉਹ ਰਾਜਾ ਆਇਆ, ਰਾਜਾ ਨੇ ਦੇਖਿਆ ਠਾਕੁਰ ਜੀ ਦੇ ਦਾੜ੍ਹੀ ਆਈ ਹੋਈ।
ਆ ਜਾ ਮੈਂ।
ਇਹ ਚਮਤਕਾਰ ਹੈ, ਸੱਚ ਦਾ ਮੰਦਰ ਹੈ। ਅਨੇਕਾਂ ਇਹੋ ਜਿਹੇ, ਇੱਕ ਨਹੀਂ ਅਨੇਕਾਂ ਹੀ ਇਹੋ ਜਿਹੀਆਂ ਕਹਾਣੀਆਂ ਨੇ ਜਿੱਥੇ ਮੂਰਤੀਆਂ ਚੱਲ ਕਰਕੇ ਗਈਆਂ, ਜਾਂ ਕਰਕੇ ਸਾਕਸ਼ੀ ਗੋਪਾਲ ਦਾ ਮੰਦਰ ਆਉਂਦਾ ਹੈ, ਸਾਕਸ਼ੀ ਦਿੱਤੀ, ਅਨੇਕਾਂ ਤਰ੍ਹਾਂ ਦੇ ਪ੍ਰਮਾਣ ਆਉਂਦੇ ਨੇ।
ਡੇਰੇ ਦੇ ਕਰੋ ਦਰਸ਼ਨ ਤੇ ਪੂਰੇ ਭੰਡਾਰਾ।
ਰਾਜਾ ਨੇ ਦੇਖਿਆ ਕਿ ਭਗਵਾਨ ਦੇ ਦਾੜ੍ਹੀ ਆਈ ਹੋਈ ਹੈ। ਰਾਜਾ ਨੇ ਆਖਿਆ ਕਿ ਪੰਡਤ ਨੇ ਚਲਾਕੀ ਦੇ ਨਾਲ ਚਪਕੇ ਦਿੱਤੀ ਔਰ ਭਗਵਾਨ ਦੀ ਦਾੜ੍ਹੀ ਫੜੀ ਤੇ ਖਿੱਚੀ ਤੇ ਕਹਿੰਦੇ ਖੂਨ ਦੀਆਂ ਧਾਰਾਂ ਵਗ ਉੱਠੀਆਂ।
ਲਓ ਜੀ, ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਕਰੋ ਦਰਸ਼ਨ। ਸਭਨਾਂ ਉੱਪਰ ਆਪਣੀ ਕਿਰਪਾ ਬਣਾਏ ਰੱਖੋ। ਲਓ ਜੀ, ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ, ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ। ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਪਾਓ ਤੇ ਮਹਾਂਪੁਰਸ਼ਾਂ ਦੇ ਕਰੋ ਦਰਸ਼ਨ। ਦੂਰ ਨੇੜਿਓਂ ਚੱਲ ਕੇ ਆਏ ਮਹਾਂਪੁਰਸ਼ਾਂ ਨੇ ਆਪਣੇ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਲਵਾਈਆਂ ਤੇ ਆਪਣੇ ਪ੍ਰਵਚਨ ਸਾਂਝੇ ਕੀਤੇ ਸੰਗਤਾਂ ਦੇ ਨਾਲ।
ਉਸ ਕਰਕੇ ਆਓ ਆਪਾਂ ਸਾਰੇ ਮਹਾਂਪੁਰਖਾਂ ਦਾ ਭਾਈ ਰਲ ਮਿਲ ਕੇ ਆਦਰ ਮਾਣ ਕਰੀਏ, ਸਤਿਕਾਰ ਕਰੀਏ। ਸਾਰੇ ਮਹਾਂਪੁਰਖ ਸਟੇਜ ਤੇ ਸੁਭਾਇਮਾਨ ਹੋ ਰਹੇ ਨੇ।
ਬਣੇ ਰਹੋ ਵੀਡੀਓ ਦੇ ਅਖੀਰ ਤੱਕ।
ਕਿੱਡੀ ਕਿੱਡੀ ਦੂਰ ਤੋਂ ਲੈ ਕੇ ਲਾਸਟ ਸ੍ਰੀ ਮਹੰਤ ਆਤਮਾ ਰਾਮ ਜੀ ਪਟਿਆਲੇ ਤੋਂ, ਮਹੰਤ ਸਾਧੂ ਰਾਮ ਜੀ ਡੇਰਾ ਕੌਰ ਵਾਲੇ ਤੋਂ, ਮਹੰਤ ਬੇਅੰਤ ਦਾਸ ਜੀ ਭਰੋਸੀ ਵਾਲੇ ਮਹਾਂਪੁਰਖ, ਉਹਨਾਂ ਨੇ ਵੀ ਭਾਈ ਹਾਜ਼ਰੀਆਂ ਦਾ ਸਥਾਨਾਂ ਤੇ ਤੇ ਸਾਧ ਜੀ ਘਨੌਰੇ ਵਾਲੇ ਮਹਾਂਪੁਰਖ ਸਰਦਾਰ ਜੋ।
ਗੁਰੂ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ ਗੁਰਵੇ।
ਇਸ ਵਿਸ਼ਾਲ ਭੰਡਾਰੇ ਉੱਤੇ ਸੰਤ ਮਹਾਂਪੁਰਸ਼ਾਂ ਨੇ ਦੂਰ ਨੇੜਿਓਂ ਚੱਲ ਕੇ ਇਸ ਭੰਡਾਰੇ ਉੱਪਰ ਹਾਜ਼ਰੀਆਂ ਲਗਵਾਈਆਂ।
ਅਲੇ ਨਾਮ ਕਹਿਤ ਜਨ ਕਸ ਨਾ ਤਰੇ, ਤਾਰੀ ਦੇ ਗਤ ਕਾ ਬਿਨ ਰੂਪ ਕੁਬਜਾ ਵਿਆਧ ਨਾ ਮਨ ਤਾਰੀ ਅਲੇ। ਅਨੇਕਾਂ ਹੀ ਪਰਮਾਤਮਾ ਦੀ ਬਾਣੀ ਪੜ੍ਹ ਕੇ ਨਾਮ ਸਿਮਰਨ ਕਰਨਾ, ਫੁੱਲਾਂ ਦੀ ਮਾਲਾ ਰਾਜਾ ਵੱਲੋਂ ਆਉਂਦੀ ਤੇ ਉਹ ਠਾਕੁਰ ਜੀ ਦੇ ਗਲੇ ਦੇ ਵਿੱਚ ਪਹਿਨਾਈ ਜਾਂਦੀ ਸੀ। ਯਥਾ ਪ੍ਰਤੀ ਉਹ ਆਉਂਦਾ, ਮੰਦਰ ਦੇ ਅੰਦਰ ਦੀਦਾਰ ਕਰਦਾ ਤੇ ਮਾਲਾ ਭਗਵਾਨ ਨੂੰ ਅਰਪਣ ਕਰ ਜਾਂਦਾ, ਠਾਕੁਰ ਜੀ ਨੂੰ ਅਰਪਣ ਕਰ ਜਾਂਦਾ। ਤੇ ਉਹੀ ਮਾਲਾ ਸ਼ਾਮ ਨੂੰ ਪ੍ਰਸਾਦੀ ਦੇ ਰੂਪ ਵਿੱਚ, ਪ੍ਰਸਾਦ ਦੇ ਰੂਪ ਵਿੱਚ ਰਾਜਾ ਦੇ ਗਲੇ ਪਾ ਦਿੱਤੀ ਜਾਂਦੀ ਸੀ। ਤੋਂ ਕਿਆ ਹੋਇਆ ਸੱਜਣੋ, ਤਾਦਾਦ ਦੇ ਅੰਦਰ ਅਸੀਂ ਪਸ਼ੂਆਂ ਵਾਂਗ ਜ਼ਿੰਦਗੀ ਜੀਵਨ ਬਤੀਤ ਕਰਦੇ ਹਾਂ। ਮਨੁੱਖ ਬਹੁਤ ਥੋੜੇ ਨੇ, ਮੈਂ ਜਿਹਨੂੰ ਮਹਾਰਾਜ ਕਹਿੰਦੇ ਨੇ ਹੈ ਵਿਰਲੇ ਨਾਹੀ ਘਣੇ।
ਜੈ ਰਾਮ ਜੈ ਜੈ ਰਾਮ।
ਇਹ ਤਾਂ ਸਾਡੇ ਦਿਲ ਦੀ ਖੁਸ਼ੀ ਹੈ। ਉਹ ਵੀ ਇਹਨਾਂ ਦੀ ਕਿਰਪਾ ਦੀ ਗੱਲ।
ਲਓ ਜੀ, ਤੁਹਾਡੇ ਨਾਲ ਸੰਤ ਮਹਾਂਪੁਰਸ਼ ਵਚਨ ਸਾਂਝੇ ਕਰਨਗੇ।
ਅੱਜ ਪਿੰਡ ਲੋਟ, ਜਿਹੜਾ ਭਾਦਸੋਂ ਦੇ ਨੇੜੇ ਹੈ, ਉੱਥੇ ਦੇ ਤਪ ਸਥਾਨ ਹੈ ਬਾਬਾ ਕਰਤਾਰ ਦਾਸ ਜੀ ਦਾ। ਬਹੁਤ ਦੇਰ ਤੋਂ ਇਹਦੇ ਬਾਰੇ ਵਿਚਾਰ ਸੀ। ਇੱਥੇ ਜਿਹੜੇ ਸੰਤ ਰਾਜ ਸਿੰਘ ਜੀ ਨੇ, ਉਹਨਾਂ ਨੇ ਆਪਣੇ ਤਪ ਨਾਲ, ਆਪਣੀ ਮਿਹਨਤ ਨਾਲ, ਆਪਣੀ ਕਮਾਈ ਤੋਂ ਬਾਬਾ ਕਰਤਾਰ ਦਾਸ ਜੀ ਦਾ ਸਥਾਨ ਬਣਾਇਆ ਤੇ ਉਹਦੇ ਬਾਬਾ ਸ੍ਰੀ ਚੰਦ ਜੀ ਦੀ ਮੂਰਤੀ ਸਥਾਪਿਤ ਕੀਤੀ ਹੈ। ਬਹੁਤ ਦੇਰ ਤੋਂ ਬਾਬਾ ਕਰਤਾਰ ਦਾਸ ਜੀ ਉਹਨਾਂ ਨੂੰ ਧਿਆਨ ਦੀ ਅਵਸਥਾ ਵਿੱਚ ਇਹ ਸੰਕੇਤ ਦੇ ਰਹੇ ਸੀ ਵੀ ਇੱਥੇ ਸਾਡੇ ਅਸਥਾਨ ਦੀ ਉਸਾਰੀ ਕੀਤੀ ਜਾਵੇ, ਤੇ ਉਹਨਾਂ ਨੇ ਉਪਰਾਲਾ ਕਰਿਆ, ਵਧਾਈ ਦੇ ਪਾਤਰ ਨੇ। ਤੇ ਉਹਨਾਂ ਦੇ ਸੁਪੁੱਤਰ ਚੇਲੇ ਸਤਨਾਮ ਦਾਸ ਜੀ ਨੂੰ ਅੱਜ ਭੇਖ ਵੱਲੋਂ ਪੱਗਾਂ ਬੰਨ੍ਹ ਕੇ, ਚਾਦਰ ਤਿਲ ਸਿਰ ਦੇ ਕੇ ਇਸ ਗੱਦੀ ਤੇ ਬਿਰਾਜਮਾਨ ਕੀਤਾ ਗਿਆ। ਬਹੁਤ ਭਲੇ ਸੰਤ ਨੇ, ਸਾਧੂ ਸੇਵੀ ਨੇ, ਕਾਫੀ ਦੇਰ ਤੋਂ ਜਾਣਦੇ ਹਾਂ ਤੇ ਅੱਗੇ ਨੂੰ ਵੀ ਪੂਰੀ ਆਸ ਹੈ ਵੀ ਇਹ ਵੱਧ ਚੜ੍ਹ ਕੇ ਸੰਤਾਂ ਨਾਲ ਸਹਿਯੋਗ ਕਰਨਗੇ ਔਰ ਇੱਥੇ ਸਾਧ ਸੰਗਤ ਨੂੰ ਨਾਮ ਸਿਮਰਨ ਵੱਲ ਪ੍ਰੇਰਨਗੇ। ਅਸੀਂ ਸਮੂਹ ਸੰਤ ਸਮਾਜ ਵੱਲੋਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ, ਰਾਜ ਸਿੰਘ ਜੀ ਨੂੰ, ਸਤਨਾਮ ਦਾਸ ਜੀ ਨੂੰ, ਵੀ ਹਰ ਵਕਤ ਜਦ ਵੀ ਇਹਨਾਂ ਨੂੰ ਜ਼ਰੂਰਤ ਹੋਵੇ ਤਾਂ ਸੰਤ ਸਮਾਜ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। ਸਾਡੇ ਬਹੁਤ ਡੇਰੇ ਆਲੇ ਦੁਆਲੇ ਵੀਰ, ਸਾਡੇ ਪ੍ਰਮੁੱਖ ਸਤਨਾਮ ਦਾਸ ਜੀ ਜੋ ਤਪਸਵੀ ਨੇ ਪਿੰਡ ਧਨੌਰੇ ਵਿਖੇ, ਉਹਨਾਂ ਦਾ ਇਸ ਇਲਾਕੇ 'ਚ ਪ੍ਰਭਾਵ ਹੈ ਤੇ ਇਹ ਉਹਨਾਂ ਦੇ ਨਾਲ ਜੁੜੇ ਹੋਏ ਨੇ, ਅਸੀਂ ਇਹਨਾਂ ਦੇ ਨਾਲ ਸਾਰਿਆਂ ਨਾਲ ਜੁੜੇ ਹੋਏ ਹਾਂ ਤੇ ਬੇਫਿਕਰ ਹੋ ਕੇ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ। ਇਸੇ ਉਮੀਦ ਨਾਲ ਇੱਕ ਵਾਰੀ ਫੇਰ ਰਾਜ ਸਿੰਘ ਜੀ ਨੂੰ, ਸਤਨਾਮ ਦਾਸ ਜੀ ਨੂੰ ਤੇ ਸਾਡੇ ਤਪਸਵੀ ਮਹਾਰਾਜ ਜੀ ਨੂੰ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਤਪਸਵੀ ਬਾਬਾ ਸਤਨਾਮ ਦਾਸ ਜੀ ਧਨੌਰੇ ਵਾਲੇ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਇਹ ਸਾਰਾ ਕਾਰਜ ਸਿਰੇ ਚੜ੍ਹਿਆ, ਮੈਂ ਆਪ ਸਭ ਜੀ ਨੂੰ ਤੇ ਸੰਤ ਸਮਾਜ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹਰੀ ਓਮ।
ਦਰ ਤੇਰੇ ਤੋਂ ਮੰਗਦੇ ਨੇ ਮਾਨ ਨਿਮਾਣੇ, ਦਰ ਤੇਰੇ ਤੋਂ ਮੰਗਦੇ ਨੇ ਮਾਨ ਨਿਮਾਣੇ।
ਓ ਹੁੰਦੀਆਂ ਰਹਿਣ ਮਨਜ਼ੂਰ ਜੀ ਅਰਦਾਸਾਂ ਕਰੀਆਂ, ਹੁੰਦੀਆਂ ਰਹਿਣ ਮਨਜ਼ੂਰ ਜੀ ਅਰਦਾਸਾਂ ਕਰੀਆਂ।